ਕਿ ਕਿੱਡਾ ਵੱਡਾ ਇਹ ਘੁਟਾਲਾ Punjab ਦੀ ਸਰਕਾਰ ਕਰ ਰਹੀ ਹੈ, ਜਿਹਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ 10,000 ਕਰੋੜ ਰੁਪਈਆ aam aadmi party ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਹੈ ਕਿਸਾਨਾਂ ਦੀ ਜ਼ਮੀਨ ਲੁੱਟ ਕੇ। ਹਾਲੇ ਤੱਕ ਚੰਡੀਗੜ੍ਹ ਦੇ ਵਿੱਚ ਨਹੀਂ ਭਰਿਆ ਗਿਆ, ਜਿਹੜੀ ਦੋ ਸੂਬਿਆਂ ਦੀ ਰਾਜਧਾਨੀ ਹੈ, ਤੇ Punjab ਦੇ ਵਿੱਚ 40,000 ਏਕੜ, ਮਤਲਬ ਅਰਬਨਾਈਜੇਸ਼ਨ ਦੀ ਕੋਈ Punjab ਨੂੰ ਲੋੜ ਹੈ? 1.5 ਲੱਖ ਮੈਟ੍ਰਿਕ ਟਨ ਪੈਡੀ ਦਾ ਨੁਕਸਾਨ ਹੋਣਾ ਇਹ ਜਿਹੜਾ ਤੁਸੀਂ 40,000 ਏਕੜ ਐਕਵਾਇਰ ਕਰਨ ਨੂੰ ਫਿਰ ਰਹੇ ਹੋ। ਇਹ ਦੇਸ਼ ਦਾ ਜਿਹੜਾ ਅੰਨ ਦਾ ਭੰਡਾਰ ਭਰਨ ਵਾਲਾ Punjab ਹੈ, ਹੁਣ ਤੁਸੀਂ ਉਹਨੂੰ ਵੀ ਮਾਰਨ ਤੇ ਲੱਗ ਗਏ। ਜਿੱਦਾਂ ਮੈਂ ਕਹਿੰਦਾ ਹੁੰਦਾ ਨਾ ਕਿ PGI, Fortis, Max, AIIMS ਇਹ ਤਾਂ ਅਕਾਲੀ ਦਲ ਨੇ ਬਣਾਇਆ, ਇਹ ਅੱਜ ਬਣਾ ਰਹੇ ਨੇ ਮਹੱਲਾ ਕਲੀਨਿਕ 10 ਬਾਈ 12 ਦੀ। ਐਦਾਂ ਹੀ 2013 ਚ ਜਿੱਥੇ ਕਿਸਾਨ ਨੂੰ ਉਹਦੀ ਜ਼ਮੀਨ ਦਾ ਮੂੰਹ ਬੋਲਿਆ ਮੁੱਲ ਮਿਲਦਾ ਸੀ 400 ਗੁਣਾ, ਤੇ ਮਰਜ਼ੀ ਸੀ ਵੀ ਚਾਹੇ ਜ਼ਮੀਨ ਲੈ ਲਵੇ ਚਾਹੇ ਪੈਸਾ ਲੈ ਲਵੇ। ਹੁਣ 1995 ਵਾਲੇ ਐਕਟ ਨੀਚੇ ਐਕੁਜੀਸ਼ਨ ਕਰਨ ਲੱਗੇ ਨੇ।
Land Pooling ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ੍ਹ ਲੁਧਿਆਣੇ ਵਿਖੇ ਧਰਨਾ ਦਿੱਤਾ ਜਾਣਾ ਸੀ, ਪਰ ਹੁਣ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਜਿਸ ਦੀ ਤਰੀਕ 22 ਰੱਖੀ ਗਈ ਹੈ, ਯਾਨੀ ਕਿ 22 ਤਰੀਕ ਨੂੰ ਮੁੜ ਤੋਂ ਜਿਹੜਾ ਹੈ ਧਰਨਾ ਲਾਇਆ ਜਾਵੇਗਾ। ਸਾਡਾ Arshdeepkaler ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਕਲੇਰ ਸਾਹਿਬ, ਆਖਿਰਕਾਰ ਕਿਉਂ ਜਿਹੜਾ ਧਰਨਾ ਮੁਲਤਵੀ ਕੀਤਾ ਗਿਆ?
ਦੇਖੋ ਜਸਪ੍ਰੀਤ ਜੀ, ਜਿਹੜਾ Punjab ਸਰਕਾਰ ਇੱਕ ਲੈਂਡ ਗ੍ਰੈਬਿੰਗ ਦੀ ਪਾਲਿਸੀ ਲੈ ਕੇ ਆਈ ਹੈ, ਕਿਸਾਨਾਂ ਤੋਂ ਜ਼ਮੀਨ ਖੋਹਣੀ ਹੈ, ਉਹਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਕਿਸਾਨਾਂ ਦੀ ਜਥੇਬੰਦੀ ਹੈ, Punjab ਦੀ ਜਥੇਬੰਦੀ ਹੈ, ਸੋ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਪਰ Punjab ਦੇ ਕਿਸਾਨ ਅੱਜ Punjab ਦੇ ਸਰਕਾਰ ਦੇ ਵਿਰੁੱਧ ਖੜੇ ਨੇ। ਔਰ ਕੱਲ੍ਹ ਨੂੰ ਜਿਹੜਾ ਲੁਧਿਆਣਾ ਡੀਸੀ ਦਫ਼ਤਰ ਦੇ ਵਿਖੇ ਧਰਨਾ ਰੱਖਿਆ ਸੀ ਸ਼੍ਰੋਮਣੀ ਅਕਾਲੀ ਦਲ ਨੇ, ਉਹ ਸਿਰਫ ਤੇ ਸਿਰਫ ਮੌਸਮ, ਕਿਉਂਕਿ ਕੱਲ੍ਹ ਨੂੰ ਬੜਾ ਖਰਾਬ ਦੱਸਿਆ ਜਾ ਰਿਹਾ, ਉਹ ਵਜ੍ਹਾ ਕਰਕੇ ਉਹਨੂੰ ਮੁਲਤਵੀ ਕਰਕੇ ਹੁਣ 22 ਤਰੀਕ ਉਹ ਧਰਨੇ ਦੀ, ਉਹ ਰੋਸ ਪ੍ਰਦਰਸ਼ਨ ਦੀ ਰੱਖੀ ਗਈ ਹੈ। ਪਰ ਅੱਜ ਤੁਹਾਡੇ ਮਾਧਿਅਮ ਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਕਿੱਡਾ ਵੱਡਾ ਇਹ ਘੁਟਾਲਾ Punjab ਦੀ ਸਰਕਾਰ ਕਰ ਰਹੀ ਹੈ, ਜਿਹਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ 10,000 ਕਰੋੜ ਰੁਪਈਆ aam aadmi party ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਹੈ ਕਿਸਾਨਾਂ ਦੀ ਜ਼ਮੀਨ ਲੁੱਟ ਕੇ। ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ। ਚੰਡੀਗੜ੍ਹ ਦਾ ਜਿਹੜਾ ਨੀਂਹ ਪੱਥਰ ਹੈ ਉਹ 1952 ਦੇ ਵਿੱਚ ਰੱਖਿਆ ਗਿਆ ਸੀ ਤੇ 25,000 ਏਕੜ 1952 ਦੇ ਵਿੱਚ ਇਹਦਾ ਐਕਵਾਇਰ ਹੋਇਆ ਸੀ। ਤੇ ਇਹ ਦੋ ਸੂਬਿਆਂ ਦੀ ਰਾਜਧਾਨੀ ਹੈ, ਯੂਟੀ ਹੈ। ਉਹਦੇ ਬਾਵਜੂਦ ਤੁਸੀਂ ਅੱਜ ਵੀ ਚਲੇ ਜਾਓ ਇਧਰ ਮਨੀ ਮਾਜਰੇ ਵਾਲੇ ਪਾਸੇ, ਹੋਰ ਕਿੰਨੀ ਜਗ੍ਹਾ ਤੇ ਜ਼ਮੀਨ ਖਾਲੀ ਪਈ ਹੈ। ਮਤਲਬ 70 ਸਾਲ ਹੋ ਗਏ, 70 ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ। 25,000 ਏਕੜ ਤਾਂ ਹਾਲੇ ਤੱਕ ਚੰਡੀਗੜ੍ਹ ਦੇ ਵਿੱਚ ਨਹੀਂ ਭਰਿਆ ਗਿਆ, ਜਿਹੜੀ ਦੋ ਸੂਬਿਆਂ ਦੀ ਰਾਜਧਾਨੀ ਹੈ, ਤੇ Punjab ਦੇ ਵਿੱਚ 40,000 ਏਕੜ, ਮਤਲਬ ਅਰਬਨਾਈਜੇਸ਼ਨ ਦੀ ਕੋਈ Punjab ਨੂੰ ਲੋੜ ਹੈ? ਪੂਰੇ ਭਾਰਤ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜੇ ਐਵਰੇਜ ਕੱਢੋਗੇ ਨਾ ਅਰਬਨਾਈਜੇਸ਼ਨ ਦੀ, ਉਹ 31% ਹੈ। Punjab 'ਚ ਪਹਿਲਾਂ ਹੀ 42% ਹੈ। ਮਤਲਬ ਪੂਰੇ ਭਾਰਤ 'ਚ 31, Punjab 'ਚ 42%। ਤੇ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਮੈਂ 40,000 ਏਕੜ ਹੋਰ ਐਕਵਾਇਰ ਕਰਨਾ, ਤੇ ਹਾਲਾਤ ਸਾਡੇ ਇਹ ਨੇ ਕਿ ਅਸੀਂ ਹਰ ਰੋਜ਼ ਸਾਡੀ Punjab ਦੀ ਸਰਕਾਰ ਕਰਜ਼ਾ ਚੱਕ ਰਹੀ ਹੈ, ਤੇ ਫਿਰ ਕਿਉਂ ਕਿਸਾਨਾਂ ਨਾਲ ਆਪਾਂ ਐਡਾ ਵੱਡਾ ਧੋਖਾ ਕਰ ਰਹੇ ਹਾਂ?
1.5 ਲੱਖ ਮੈਟ੍ਰਿਕ ਟਨ ਪੈਡੀ ਦਾ ਨੁਕਸਾਨ ਹੋਣਾ ਹੈ, ਇਹ ਜਿਹੜਾ ਤੁਸੀਂ 40,000 ਏਕੜ ਐਕਵਾਇਰ ਕਰਨ ਨੂੰ ਫਿਰ ਰਹੇ ਹੋ। ਇਹ ਦੇਸ਼ ਦਾ ਜਿਹੜਾ ਅੰਨ ਦਾ ਭੰਡਾਰ ਭਰਨ ਵਾਲਾ Punjab ਹੈ, ਹੁਣ ਤੁਸੀਂ ਉਹਨੂੰ ਵੀ ਮਾਰਨ ਤੇ ਲੱਗ ਗਏ। ਮੈਂ Punjab ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹੋ ਜਿਹੀਆਂ ਪਾਲਿਸੀਆਂ ਜਿਹਦੇ ਨਾਲ ਸਿਰਫ ਤੇ ਸਿਰਫ ਤੁਸੀਂ ਵੱਡੇ ਜਿਹੜੇ ਪ੍ਰਾਈਵੇਟ ਪਲੇਅਰ ਨੇ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਲੈਂਡ ਐਕੁਜੀਸ਼ਨ ਇਹਨੂੰ ਲੈ ਕੇ ਇੱਕ ਚਿੰਤਾ ਖੜੀ ਹੋਈ ਸੀ, ਜਦੋਂ 2013 ਚ ਵੱਡੇ ਵੱਡੇ ਅਰਥ ਸ਼ਾਸਤਰੀ, ਜਿਹੜੇ ਲੋਕ ਇਹਨੂੰ ਸਮਝਦੇ ਨੇ, ਐਮਪੀ, ਉਹ ਸਾਰਿਆਂ ਦੀ ਇੱਕ ਕਮੇਟੀ ਨੇ ਕੁਝ ਸੁਝਾਅ ਦਿੱਤੇ ਸੀ, ਜਿਹਦੇ ਆਧਾਰ ਤੇ ਲੈਂਡ ਐਕੁਜੀਸ਼ਨ ਐਕਟ ਆਇਆ ਸੀ, ਜਿਹੜਾ ਕਿ Punjab ਦੀ ਸਰਕਾਰ ਨੇ ਵੀ ਅਡਾਪਟ ਕੀਤਾ ਸੀ। ਉਹਦੇ 'ਚ ਕੀ ਹੈ, ਜੋ Punjab ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਐਕਟ ਸੀ ਕਿ ਜ਼ਮੀਨ ਦਾ 400 ਗੁਣਾ ਮੁੱਲ ਮਿਲਦਾ ਸੀ ਕਿਸਾਨ ਨੂੰ। ਤੇ ਹੁਣ ਇਹ ਕਿਹੜੇ ਐਕਵਾਇਰ ਕਿਹੜੇ ਐਕਟ ਨੀਚੇ ਕਰ ਰਹੇ ਨੇ? 1995 ਦੇ ਐਕਟ ਨੀਚੇ। ਮਤਲਬ ਇਹ ਪਿੱਛੇ ਨੂੰ ਚਲੇ ਗਏ। ਜਿੱਦਾਂ ਮੈਂ ਕਹਿਣਾ ਹੁੰਦਾ ਨਾ ਕਿ ਪੀਜੀਆਈ, ਫੋਰਟਿਸ, ਮੈਕਸ, ਏਮਸ, ਇਹ ਤਾਂ ਅਕਾਲੀ ਦਲ ਨੇ ਬਣਾਇਆ, ਇਹ ਅੱਜ ਬਣਾ ਰਹੇ ਨੇ ਮਹੱਲਾ ਕਲੀਨਿਕ 10 ਬਾਏ 12 ਦੀ। ਐਦਾਂ ਹੀ 2013 ਚ ਜਿੱਥੇ ਕਿਸਾਨ ਨੂੰ ਉਹਦੀ ਜ਼ਮੀਨ ਦਾ ਮੂੰਹ ਬੋਲਿਆ ਮੁੱਲ ਮਿਲਦਾ ਸੀ 400 ਗੁਣਾ, ਤੇ ਮਰਜ਼ੀ ਸੀ ਵੀ ਚਾਹੇ ਜ਼ਮੀਨ ਲੈ ਲਵੇ ਚਾਹੇ ਪੈਸਾ ਲੈ ਲਵੇ। ਹੁਣ 1995 ਵਾਲੇ ਐਕਟ ਨੀਚੇ ਐਕੁਜੀਸ਼ਨ ਕਰਨ ਲੱਗੇ ਨੇ। ਸਰਕਾਰ ਦੀ ਮਰਜ਼ੀ ਹੈ ਕਿਸੇ ਵੀ ਪ੍ਰਾਈਵੇਟ ਪਲੇਅਰ ਨੂੰ ਚੱਕ ਕੇ ਜ਼ਮੀਨ ਦੇ ਦੇਵੇ, 30-30 ਸਾਲ ਉਹ ਡਿਵੈਲਪ ਕਰੇ ਨਾ ਕਰੇ, ਔਰ ਜਿਹੜਾ ਛੋਟਾ ਜ਼ਿਮੀਂਦਾਰ ਉਹਨੂੰ ਤਾਂ ਮਿਲਣਾ ਵੀ ਕੱਖ ਨਹੀਂ Land Pooling 'ਚ। ਵੱਡੇ ਜ਼ਿਮੀਂਦਾਰ ਨੂੰ 50-60 ਏਕੜ ਵਾਲੇ ਨੂੰ 30% ਮਿਲਣਾ, ਛੋਟੇ ਨੂੰ ਤਾਂ ਉਹ ਵੀ ਨਹੀਂ ਮਿਲਣਾ। ਸੋ ਇਹ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ, ਪੰਜਾਬੀਆਂ ਨਾਲ ਧੋਖਾ ਹੈ, ਜਿਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਹੁਣ ਤਕੜਾ ਹੋ ਕੇ ਲੜਾਈ ਲੜੇਗਾ ਔਰ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਨੂੰ Punjab ਦੀਆਂ ਜ਼ਮੀਨਾਂ ਲੁੱਟਣ ਨਹੀਂ ਦਿਆਂਗੇ।
ਸੋ ਇੱਕ ਬਿਗਲ ਜਿਹੜਾ ਆ ਅਕਾਲੀ ਦਲ ਵੱਲੋਂ ਵਜਾਇਆ ਗਿਆ, ਕੇਵਲ ਲੁਧਿਆਣੇ ਨਹੀਂ, ਹਰ ਉਸ ਥਾਂ ਤੇ ਧਰਨੇ ਦਿੱਤੇ ਜਾਣਗੇ ਜਿੱਥੇ ਕਿ Land Pooling ਦਾ ਸਰਕਾਰ ਵੱਲੋਂ ਪਾਲਿਸੀ ਲਿਆਂਦੀ ਜਾ ਰਹੀ ਹੈ। ਫਿਲਹਾਲ ਲੁਧਿਆਣੇ ਦਾ ਧਰਨਾ ਜਿਹੜਾ ਹੁਣ ਕੱਲ੍ਹ ਦੀ ਬਜਾਏ 22 ਤਰੀਕ ਨੂੰ ਰੱਖਿਆ ਗਿਆ, ਜਿਸ ਦੇ ਵਿੱਚ ਤਮਾਮ ਲੀਡਰ ਦੇਖਣ ਨੂੰ ਮਿਲਣਗੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.